ਹਾਂਜੀ ਪ੍ਰਧਾਨ ਜੀ, ਕੀ ਹੋਇਆ ਕਿ ਸਾਰੇ ਘਟਨਾ ਕੀ ਹੈ ਡੇਰੇ 'ਚ ਵੀ ਹੋਈ ਹੈ?
ਬਹੁਤ ਹੀ ਅੱਜ ਗਿੱਦੜਬਾਹੇ ਸ਼ਹਿਰ ਲਈ ਮੰਦਭਾਗੀ ਘਟਨਾ ਹੋਈ ਹੈ ਇਹ ਜੀ। ਅੱਜ ਮੈਂ ਤਾਂ ਆਪਦੀ ਐਡੀ ਉਮਰ ਦੇਖ ਲਿਆ ਵੀ ਆਪਣੇ ਗਿੱਦੜਬਾਹਾ ਸ਼ਹਿਰ 'ਚ ਇਹੋ ਜਿਹੀ ਘਟਨਾ ਕਦੇ ਵੀ ਨਹੀਂ ਹੋਈ ਸੀਗੀ। ਬਾਬਾ ਗੰਗਾ ਰਾਮ ਦੀ ਬੜੀ ਕਿਰਪਾ ਆਪਣੇ ਤੇ ਰਹਿੰਦੀ ਹੈ। ਜਦੋਂ ਆਪਣੇ ਉਗਰਵਾਦ ਦਾ ਵੇਲਾ ਸੀ, ਉਦੋਂ ਵੀ ਬਾਬਾ ਗੰਗਾ ਰਾਮ ਨੇ ਆਪਣੇ ਗਿੱਦੜਬਾਹਾ ਸ਼ਹਿਰ ਨੂੰ ਆਸ਼ੀਰਵਾਦ ਭਰਿਆ ਹੱਥ ਰੱਖਿਆ। ਹੁਣ ਵੀ ਕੋਈ ਬਾਬਾ ਗੰਗਾ ਰਾਮ ਦੇ ਅੱਗੇ ਅਰਦਾਸ ਕਰਦੇ ਆਂ ਵੀ ਜਲਦ ਤੋਂ ਜਲਦ ਜੋ ਵੀ ਬੰਦੇ ਇੰਜਰਡ ਹੋਏ ਹੈ, ਉਹਨਾਂ ਨੂੰ ਸਿਹਤਯਾਬੀ ਬਖਸ਼ੇ। ਕੋਈ ਵੀ ਘਟਨਾ ਸ਼ਹਿਰ ਲਈ ਹੁੰਦੀ ਹੈ ਤਾਂ ਜੀ ਦਿਲ ਦੁਖਦਾ ਹੈ। ਇਹੋ ਜਿਹੀ ਘਟਨਾ ਤਾਂ ਬਾਬਾ ਗੰਗਾ ਰਾਮ ਦਾ ਆਸ਼ੀਰਵਾਦ ਰਵੇ, ਕਿਤੇ ਵੀ ਕਿਤੇ ਸਾਰੇ ਜ਼ਖਮੀ ਹੋਇਆਂ ਨੂੰ ਆਸ਼ੀਰਵਾਦ ਦੇਣ, ਤੰਦਰੁਸਤ ਹੋ ਕੇ ਘਰੇ।
ਕਿਵੇਂ ਹੋਈ ਕਿ ਇਹ ਘਟਨਾ, ਕਿੰਨੇ ਕੁ ਜ਼ਖਮੀ ਸੀ ਟੋਟਲ ਜੀ?
ਜ਼ਖਮੀ 7 ਬੰਦੇ ਜ਼ਖਮੀ ਹੋਏ ਆ ਜੀ। 4 ਬੰਦੇ ਤਾਂ ਰੈਫਰ ਕਰਤੇ ਜੀ ਬਠਿੰਡਾ, ਇੱਕ ਬੰਦਾ ਹੋਰ ਰੈਫਰ ਕੀਤਾ ਜੀ, ਐਂਬੂਲੈਂਸ ਆ ਰਹੀ ਹੈ, ਉਹ ਵੀ ਬਠਿੰਡਾ ਰੈਫਰ, ਅਸੀਂ ਵੀ ਜਾ ਰਹੇ ਹਾਂ ਮਗਰ ਅਸੀਂ ਉਹਨਾਂ ਦੇ। ਤੇ ਬਾਕੀ ਠੀਕ ਹੈ, ਪਰ ਫਿਰ ਵੀ ਅਗਾਂਹ ਨੂੰ ਦੇਖਦੇ ਹੋਏ ਵੀ ਕੋਈ ਇੰਜਰਡ ਬੰਦਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ, ਇਸ ਗੱਲ ਕਰਕੇ ਅਸੀਂ ਬਠਿੰਡਾ ਲੈ ਕੇ ਜਾ ਰਹੇ ਹਾਂ ਜੀ।
ਘਟਨਾ ਹੋਈ ਕਿਵੇਂ ਜੀ, ਕੋਈ ਪਤਾ ਲੱਗਿਆ ਕੁਛ?
ਸਿਲੰਡਰ ਫਟ ਗਿਆ ਜੀ ਕਹਿੰਦੇ ਹੈ, ਅਜੇ ਪੂਰੀ ਤਰ੍ਹਾਂ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਵੀ ਸਿਲੰਡਰ ਫਟਣ ਦਾ ਹੀ ਆਇਆ, ਉੱਥੇ ਕੋਈ ਸਿਲੰਡਰ ਫਟ ਗਿਆ। ਕਿਉਂ 23 ਤਰੀਕ ਨੂੰ ਬਾਬਾ ਗੰਗਾ ਰਾਮ ਦੀ ਬਰਸੀ ਹੈ ਜੀ, ਤੇ ਉਸ ਦੀ ਤਿਆਰੀਆਂ, ਰੋਜ਼ ਲੰਗਰ ਪਾਣੀ ਸਭ, ਬਹੁਤ ਜ਼ਿਆਦਾ ਲੰਗਰ, ਬਹੁਤ ਜ਼ਿਆਦਾ ਅਨੁਯਾਈ ਆਪਣੇ ਵੀ ਬਾਬਾ ਗੰਗਾ ਰਾਮ ਜੀ ਦੇ ਚਾਹਣ ਵਾਲੇ ਜਿਹੜੇ ਇੱਥੇ ਰੋਜ਼ ਆਉਂਦੇ ਹੈ ਡੇਰੇ ਦੇ ਵਿੱਚ, ਉਹ ਉਹਨਾਂ ਦੀ ਲੰਗਰ ਪਾਣੀ ਤਿਆਰ ਹੋਣ ਰਿਹਾ ਸੀਗਾ, ਤਾਂ ਕਰਕੇ ਕੋਈ ਘਟਨਾ ਹੋ ਗਈ ਜੀ।
ਕੀ ਪੇਸ਼ੈਂਟ ਦਾ ਕਿੰਨੇ ਕੁ ਸੀਗੀ ਇੰਜਰੀ ਵਗੈਰਾ ਜੀ?
ਸਰ, ਅੱਜ ਡੇਰੇ ਦੇ ਵਿੱਚ ਬਰਸੀ ਸਮਾਗਮ ਚੱਲ ਰਹੇ ਸੀਗੇ। ਉੱਥੇ ਕੋਈ ਸਿਲੰਡਰ ਫਟਣ ਕਰਕੇ ਅੱਗ ਲੱਗ ਗਈ ਸੀ। ਸਾਡੇ ਕੋਲ 7 ਪੇਸ਼ੈਂਟ ਲੈ ਕੇ ਆਏ ਸੀ ਜੀ, ਵਿੱਚੋਂ 5 ਅਸੀਂ ਦਾਖਲ ਕਰ ਲਏ ਸੀਗੇ ਤੇ 2 ਪੇਸ਼ੈਂਟ ਸਿਵਲ ਹਸਪਤਾਲ ਭੇਜਤੇ ਸੀਗੇ। ਵਿੱਚੋਂ ਤੇ ਇਹਨਾਂ ਦਾ ਮੁੱਢਲਾ ਇਲਾਜ ਕਰਕੇ 3 ਪੇਸ਼ੈਂਟਾਂ ਦੇ ਬਰਨ ਜ਼ਿਆਦਾ ਸੀਗੇ, 60 ਤੋਂ 70% ਸੀਗੇ, ਉਹਨਾਂ ਨੂੰ ਬਠਿੰਡਾ ਪ੍ਰਾਈਵੇਟ ਰੈਫਰ ਕਰਤਾ ਜੀ। 2 ਪੇਸ਼ੈਂਟ ਸਾਡੇ ਕੋਲ ਇਸ ਟਾਈਮ ਹੈਗੇ ਆ ਜੀ। ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਹੈ, ਇਲਾਜ ਚੱਲ ਰਿਹਾ।
ਮਤਲਬ ਕੀ ਹੋਇਆ ਕਿਸੇ 12 ਦਾ ਪੇਸ਼ੈਂਟ, ਕਿੰਨੇ ਪੇਸ਼ੈਂਟ ਟੋਟਲ ਜੀ ਔਰ ਕਿਸ ਤਰ੍ਹਾਂ ਹੋਇਆ?
ਟੋਟਲ ਸੁਣਿਆ ਜੀ 7 ਮਰੀਜ਼, ਉੱਥੇ ਕੋਈ ਬਰਸਟ ਹੋ ਗਿਆ ਸਿਲੰਡਰ ਡੇਰੇ ਦੇ ਵਿੱਚ, ਉੱਥੇ 7 ਪੇਸ਼ੈਂਟਸ ਕੁਝ ਇੰਜਰਡ ਹੋਏ ਹੈ। ਉਹਦੇ ਚੋਂ ਦੋ ਜਿਹੜੇ ਸਾਡੇ ਕੋਲ ਲੈ ਕੇ ਆਏ ਆ ਹੁਣੇ, ਇੱਕ ਤਾਂ ਕਾਲੂ ਰਾਮ ਸਨ ਆਫ ਬਿਸ਼ਨ ਚੰਦ ਤੇ ਇੱਕ ਸਾਧੂ ਰਾਮ, ਦੋਨੋਂ ਲੋਕਲ ਪੇਸ਼ੈਂਟਸ ਹੈ। ਉਹਨਾਂ ਦੇ ਸੁਪਰਫੀਸ਼ੀਅਲ ਬਰਨ ਸੀਗੇ ਜੋ ਅਸੀਂ ਦੇਖਿਆ ਹੈਗੇ ਤਾਂ 7 to 20% ਹੈ, ਬਟ ਵੈਸੇ ਬੋਲ ਰਹੇ ਹੈ ਪੇਸ਼ੈਂਟ, ਕੌਨਸ਼ੀਅਸ ਹੈ। ਉਹਨਾਂ ਨੂੰ ਫਸਟ ਏਡ ਦੇ ਕੇ ਇੱਕ ਵਾਰੀ ਅਸੀਂ ਏਮਜ਼ ਰੈਫਰ ਕੀਤਾ ਉਹਨਾਂ ਨੂੰ।